ਈਮੇਲ ਪਾਈ ਸੀ ਕਿ ਸਾਨੂੰ ਜਿਹੜਾ ਸੁਪਰੀਮ ਕੋਰਟ ਦਾ ਆਰਡਰ ਹੈ, ਆਰਡਰ 2019 ਦਾ ਹੈਗਾ 158128 ਐਂਡ 158129, ਜਿਹੜੀ ਰਿਟ ਪਟੀਸ਼ਨ ਸੀਗੀ, ਉਹਦਾ ਹਵਾਲਾ ਦੇ ਕੇ ਕਿ ਇਹ ਆਰਡਰ ਜਿਹੜਾ ਸੁਪਰੀਮ ਕੋਰਟ ਦਾ ਆ, ਉਹ ਜ਼ਮੀਨ ਤੇ ਕਿੰਨਾ ਤੁਸੀਂ ਲਾਗੂ ਕਰਾਇਆ ਹੈ। ਉਹਦਾ ਹਾਲੇ ਤੱਕ ਸਟੇਟ ਨੇ ਕੋਈ ਜਵਾਬ ਨਹੀਂ ਦਿੱਤਾ ਹੈਗਾ। ਇਸ ਤੋਂ ਇਲਾਵਾ ਅਸੀਂ ਉਹਨਾਂ ਤੋਂ ਡੇਟਾ ਮੰਗਿਆ ਵੀ ਸਾਨੂੰ ਇਹ ਦੱਸਿਆ ਜਾਵੇ ਕਿ ਇਸ ਆਰਡਰ ਦੇ ਆਧਾਰ ਤੇ ਕਿੰਨੀਆਂ ਮਸ਼ੀਨਸ ਜਿਹੜੀਆਂ ਤੁਸੀਂ ਗਰਾਊਂਡ ਤੇ ਦਿੱਤੀਆਂ ਨੇ, ਉਹਦਾ ਹਵਾਲਾ ਦਿੱਤਾ ਜਾਵੇ। ਮਸਲਾ ਇਹ ਹੈ ਵੀ ਜਿਹੜਾ ਸਰਕਾਰ ਨੇ ਕੰਮ ਕਰਨਾ ਆ, ਉਹਦੇ ਲਈ ਕੋਈ ਅਕਾਊਂਟੇਬਿਲਟੀ ਨਹੀਂ ਤੇ ਜਿਹੜਾ ਫਾਰਮਰ ਹੈ, ਉਹਨੂੰ ਬਾਰ-ਬਾਰ Target ਕਰਨਾ, ਇਹ ਕਿਤੇ ਕੋਈ ਸਿਆਣੀ ਗੱਲ ਨਹੀਂ। ਔਰ ਇਸੇ ਚੀਜ਼ ਦਾ ਹਵਾਲਾ ਸੁਪਰੀਮ ਕੋਰਟ ਨੇ ਵੀ ਦਿੱਤਾ ਹੈ। ਜੇ ਤੁਸੀਂ ਉਹਨਾਂ ਦੇ ਲੇਟੈਸਟ ਆਰਡਰ ਪੜ੍ਹੋ ਤੇ ਐਨਜੀਟੀ ਦੇ ਜਿਹੜੇ ਲੇਟੈਸਟ ਓਪੀਨੀਅਨਸ ਹੈਗੇ ਆ, ਉਹਨਾਂ ਨੂੰ ਜੇ ਦੇਖੋ ਤੇ ਇਹ ਸਾਰਾ ਕੁਝ ਇੱਕ ਬਿਲਕੁਲ ਪ੍ਰੋਪਾਗੈਂਡਾ ਸੀਗਾ। ਔਰ ਦੂਜੀ ਗੱਲ ਦੱਸ ਦਵਾਂ ਕਿ ਸਭ ਤੋਂ ਵੱਧ ਸਟਬਲ ਬਰਨਿੰਗ ਯੂਪੀ ਤੇ ਮੱਧ ਪ੍ਰਦੇਸ਼ ਦੇ ਵਿੱਚ ਹੋਈ ਹੈ। ਕੀ ਕੋਈ ਨੈਸ਼ਨਲ ਚੈਨਲ ਉਹਦੇ ਤੇ ਗੱਲ ਕਰ ਰਿਹਾ ਹੈ? ਸਿਰਫ ਪੰਜਾਬ ਨੂੰ ਨਾ Target ਕੀਤਾ ਜਾਵੇ ਤੇ ਫਾਰਮਰਸ ਨੂੰ ਨਾ Target ਕੀਤਾ ਜਾਵੇ।
ਇੱਕ ਤਾਂ ਹੁੰਦਾ ਹੈ ਵੀ ਕੋਈ ਬਿਆਨ ਦੇ ਦੇਣਾ ਨਾ, ਕੋਈ ਗੱਲ ਕਹਿ ਦੇਣੀ। ਕੇਐਮਐਮ ਬੜਾ ਸਪਸ਼ਟ ਹੈ, ਅਸੀਂ ਐਵੀਡੈਂਸ ਤੁਹਾਡੇ ਅੱਗੇ ਪੇਸ਼ ਕਰ ਦਾਂਗੇ ਵੀ ਜਦੋਂ ਜਦੋਂ ਲੈਟਰ ਅਸੀਂ ਦੂਜੇ ਮੋਰਚਿਆਂ ਨੂੰ ਲਿਖੇ ਹੈ, ਏਕਤਾ ਬਣਾਉਣ ਲਈ ਲਿਖੇ ਹੈ। ਜਿੱਥੋਂ ਤੱਕ ਦੂਜੇ ਭਰਾ ਦਾ ਸਵਾਲ ਸੀਗਾ ਵੀ ਏਕਤਾ ਹੋ ਕਿਉਂ ਨਹੀਂ ਰਹੀ, ਕਾਰਨ ਬਹੁਤ ਸਾਰੇ ਹੈ। ਅਸੀਂ ਉਹਨਾਂ ਕਾਰਨਾਂ ਤੇ ਕੰਮ ਕਰ ਰਹੇ ਹਾਂ, ਉਹਨਾਂ ਕਾਰਨਾਂ ਦੇ ਵਿੱਚੋਂ ਸਪਸ਼ਟਤਾ ਹੋ ਰਹੀ ਹੈ। ਕੁਝ ਮੰਗਾਂ ਤੇ ਹੋ ਸਕਦਾ ਹੈ ਸਾਰੇ ਸੰਗਠਨਾਂ ਦੀ ਇੱਕ ਮਤ ਨਾ ਬਣਦੀ ਹੋਵੇ, ਪਰ ਸਾਡੀ ਇੱਛਾ ਉਦੋਂ ਵੀ ਅੱਗੇ ਹੈ ਵੀ ਜੇ ਇੱਕਾ ਦੁੱਕਾ ਮੰਗਾਂ ਤੇ ਐ ਲੱਗਦਾ ਹੁੰਦਾ ਵੀ ਆਹ ਮੰਗਾਂ ਤੇ ਸਾਡੀ ਸਹਿਮਤੀ ਨਹੀਂ ਬਣ ਸਕਦੀ, ਤਾਂ ਜਿੰਨੀਆਂ ਤੇ ਬਣਦੀ ਹੈ, ਸਾਡੇ ਵੱਲੋਂ ਖੁੱਲ੍ਹਾ ਸੱਦਾ ਹੈ ਕਿ ਅਸੀਂ ਉਨੀਆਂ ਤੇ ਵੀ ਕਰਾਂਗੇ। ਇਹ ਯਤਨ ਜਤਾ ਰਹੇ ਹਾਂ। ਕੋਈ ਗੱਲ ਨਹੀਂ, ਕਿਸੇ ਸੰਗਠਨ ਨੂੰ ਕੋਈ ਮੰਗ ਨਹੀਂ ਲੱਗਦੀ ਹੋਣੀ ਠੀਕ, ਉਹਨੂੰ ਛੱਡ ਲਾਂਗੇ, ਬਾਕੀ ਤੇ ਕਰਾਂਗੇ। ਅਸੀਂ ਤਾਂ ਸੁਹਿਰਦਾਂ ਤੁਹਾਡੇ ਮਾਧਿਅਮ ਰਾਹੀਂ ਵੀ ਕਹਿਣਾ ਚਾਹੁੰਦੇ ਹਾਂ ਵੀ ਇਕਜੁੱਟਤਾ ਦੇ ਨਾਲ ਜੇ ਲੜਾਂਗੇ ਤਾਂ ਜਿੱਡੇ ਵੱਡੇ ਮੁੱਦੇ ਆ ਤਾਂ ਵੱਧ ਪ੍ਰਾਪਤੀਆਂ ਕਰਾਂਗੇ।
ਈਮੇਲ ਪਾਈ ਸੀ ਕਿ ਸਾਨੂੰ ਜਿਹੜਾ ਸੁਪਰੀਮ ਕੋਰਟ ਦਾ ਆਰਡਰ ਹੈ, ਆਰਡਰ 2019 ਦਾ ਹੈਗਾ 158128 ਐਂਡ 158129, ਜਿਹੜੀ ਰਿਟ ਪਟੀਸ਼ਨ ਸੀਗੀ, ਉਹਦਾ ਹਵਾਲਾ ਦੇ ਕੇ ਕਿ ਇਹ ਆਰਡਰ ਜਿਹੜਾ ਸੁਪਰੀਮ ਕੋਰਟ ਦਾ ਆ, ਉਹ ਜ਼ਮੀਨ ਤੇ ਕਿੰਨਾ ਤੁਸੀਂ ਲਾਗੂ ਕਰਾਇਆ ਹੈ। ਉਹਦਾ ਹਾਲੇ ਤੱਕ ਸਟੇਟ ਨੇ ਕੋਈ ਜਵਾਬ ਨਹੀਂ ਦਿੱਤਾ ਹੈਗਾ। ਇਸ ਤੋਂ ਇਲਾਵਾ ਅਸੀਂ ਉਹਨਾਂ ਤੋਂ ਡੇਟਾ ਮੰਗਿਆ ਵੀ ਸਾਨੂੰ ਇਹ ਦੱਸਿਆ ਜਾਵੇ ਕਿ ਇਸ ਆਰਡਰ ਦੇ ਆਧਾਰ ਤੇ ਕਿੰਨੀਆਂ ਮਸ਼ੀਨਸ ਜਿਹੜੀਆਂ ਤੁਸੀਂ ਗਰਾਊਂਡ ਤੇ ਦਿੱਤੀਆਂ ਨੇ, ਉਹਦਾ ਹਵਾਲਾ ਦਿੱਤਾ ਜਾਵੇ। ਮਸਲਾ ਇਹ ਹੈ ਵੀ ਜਿਹੜਾ ਸਰਕਾਰ ਨੇ ਕੰਮ ਕਰਨਾ ਆ, ਉਹਦੇ ਲਈ ਕੋਈ ਅਕਾਊਂਟੇਬਿਲਟੀ ਨਹੀਂ ਤੇ ਜਿਹੜਾ ਫਾਰਮਰ ਹੈ, ਉਹਨੂੰ ਬਾਰ-ਬਾਰ Target ਕਰਨਾ, ਇਹ ਕਿਤੇ ਕੋਈ ਸਿਆਣੀ ਗੱਲ ਨਹੀਂ। ਔਰ ਇਸੇ ਚੀਜ਼ ਦਾ ਹਵਾਲਾ ਸੁਪਰੀਮ ਕੋਰਟ ਨੇ ਵੀ ਦਿੱਤਾ ਹੈ। ਜੇ ਤੁਸੀਂ ਉਹਨਾਂ ਦੇ ਲੇਟੈਸਟ ਆਰਡਰ ਪੜ੍ਹੋ ਤੇ ਐਨਜੀਟੀ ਦੇ ਜਿਹੜੇ ਲੇਟੈਸਟ ਓਪੀਨੀਅਨਸ ਹੈਗੇ ਆ, ਉਹਨਾਂ ਨੂੰ ਜੇ ਦੇਖੋ ਤੇ ਇਹ ਸਾਰਾ ਕੁਝ ਇੱਕ ਬਿਲਕੁਲ ਪ੍ਰੋਪਾਗੈਂਡਾ ਸੀਗਾ। ਔਰ ਦੂਜੀ ਗੱਲ ਦੱਸ ਦਵਾਂ ਕਿ ਸਭ ਤੋਂ ਵੱਧ ਸਟਬਲ ਬਰਨਿੰਗ ਯੂਪੀ ਤੇ ਮੱਧ ਪ੍ਰਦੇਸ਼ ਦੇ ਵਿੱਚ ਹੋਈ ਹੈ। ਕੀ ਕੋਈ ਨੈਸ਼ਨਲ ਚੈਨਲ ਉਹਦੇ ਤੇ ਗੱਲ ਕਰ ਰਿਹਾ ਹੈ? ਸਿਰਫ ਪੰਜਾਬ ਨੂੰ ਨਾ Target ਕੀਤਾ ਜਾਵੇ ਤੇ ਫਾਰਮਰਸ ਨੂੰ ਨਾ Target ਕੀਤਾ ਜਾਵੇ।
ਇੱਕ ਤਾਂ ਹੁੰਦਾ ਹੈ ਵੀ ਕੋਈ ਬਿਆਨ ਦੇ ਦੇਣਾ ਨਾ, ਕੋਈ ਗੱਲ ਕਹਿ ਦੇਣੀ। KMM ਬੜਾ ਸਪਸ਼ਟ ਹੈ, ਅਸੀਂ ਐਵੀਡੈਂਸ ਤੁਹਾਡੇ ਅੱਗੇ ਪੇਸ਼ ਕਰ ਦਾਂਗੇ ਵੀ ਜਦੋਂ ਜਦੋਂ ਲੈਟਰ ਅਸੀਂ ਦੂਜੇ ਮੋਰਚਿਆਂ ਨੂੰ ਲਿਖੇ ਹੈ, ਏਕਤਾ ਬਣਾਉਣ ਲਈ ਲਿਖੇ ਹੈ। ਜਿੱਥੋਂ ਤੱਕ ਦੂਜੇ ਭਰਾ ਦਾ ਸਵਾਲ ਸੀਗਾ ਵੀ ਏਕਤਾ ਹੋ ਕਿਉਂ ਨਹੀਂ ਰਹੀ, ਕਾਰਨ ਬਹੁਤ ਸਾਰੇ ਹੈ। ਅਸੀਂ ਉਹਨਾਂ ਕਾਰਨਾਂ ਤੇ ਕੰਮ ਕਰ ਰਹੇ ਹਾਂ, ਉਹਨਾਂ ਕਾਰਨਾਂ ਦੇ ਵਿੱਚੋਂ ਸਪਸ਼ਟਤਾ ਹੋ ਰਹੀ ਹੈ। ਕੁਝ ਮੰਗਾਂ ਤੇ ਹੋ ਸਕਦਾ ਹੈ ਸਾਰੇ ਸੰਗਠਨਾਂ ਦੀ ਇੱਕ ਮਤ ਨਾ ਬਣਦੀ ਹੋਵੇ, ਪਰ ਸਾਡੀ ਇੱਛਾ ਉਦੋਂ ਵੀ ਅੱਗੇ ਹੈ ਵੀ ਜੇ ਇੱਕਾ ਦੁੱਕਾ ਮੰਗਾਂ ਤੇ ਐ ਲੱਗਦਾ ਹੁੰਦਾ ਵੀ ਆਹ ਮੰਗਾਂ ਤੇ ਸਾਡੀ ਸਹਿਮਤੀ ਨਹੀਂ ਬਣ ਸਕਦੀ, ਤਾਂ ਜਿੰਨੀਆਂ ਤੇ ਬਣਦੀ ਹੈ ਸਾਡੇ ਵੱਲੋਂ ਖੁੱਲ੍ਹਾ ਸੱਦਾ ਹੈ ਕਿ ਅਸੀਂ ਉਨੀਆਂ ਤੇ ਵੀ ਕਰਾਂਗੇ। ਇਹ ਯਤਨ ਜਤਾ ਰਹੇ ਹਾਂ। ਕੋਈ ਗੱਲ ਨਹੀਂ, ਕਿਸੇ ਸੰਗਠਨ ਨੂੰ ਕੋਈ ਮੰਗ ਨਹੀਂ ਲੱਗਦੀ ਹੋਣੀ ਠੀਕ, ਉਹਨੂੰ ਛੱਡ ਲਾਂਗੇ, ਬਾਕੀ ਤੇ ਕਰਾਂਗੇ। ਅਸੀਂ ਤਾਂ ਸੁਹਿਰਦਾਂ ਤੁਹਾਡੇ ਮਾਧਿਅਮ ਰਾਹੀਂ ਵੀ।